ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਸੀਗੇ ਧੂਰਕੋਟ ਰਣਸੀਂਹ ਤੇ ਇੱਥੇ ਆਂਗਣਵਾੜੀ ਸੈਂਟਰ ਨੰਬਰ 412 ਤੇ 417, ਜਿੱਥੇ ਮੈਡਮ ਚਰਨਜੀਤ ਕੌਰ ਆ। ਤੇ ਸਾਡੇ ਆਉਣ ਦਾ ਮਕਸਦ ਇਹ ਸੀਗਾ ਬਈ ਇੱਥੇ ਨਾ ਦਲੀਆ ਆਉਂਦਾ ਬੱਚਿਆਂ ਵਾਸਤੇ, ਆਹ ਛੋਟੇ ਛੋਟੇ ਬੱਚੇ ਆ, ਤੇ ਉਹ ਦਲੀਏ 'ਚ ਜੇ ਉਹ ਲੜ ਜੇ ਚੀਜ਼ ਤਾਂ ਉਹ ਬੰਦੇ ਦੀ ਭਮੀਰੀ ਬਣਾ ਦਿੰਦੀ ਆ। ਤੇ ਉਹੀ ਮਰੀ ਵੀ ਵਿੱਚ ਦਲੀਏ ਦੇ ਸੀਗੀ, ਜਿਹਨੂੰ ਖੰਜ ਖਜੂਰਾ ਕਹਿੰਦੇ ਆ ਜੀ। ਇਹਨਾਂ ਨੇ ਸਾਨੂੰ ਫੋਨ ਕਰਿਆ, ਅਸੀਂ ਆ ਗਏ ਤੇ ਸਾਡੇ ਕੋਲੇ ਉਹ ਚੀਜ਼ ਦੀਆਂ ਤਸਵੀਰਾਂ ਵੀ ਆ, ਉਹਦੀ ਵੀਡੀਓ ਵੀ ਬਣੀ ਵੀ ਆ। ਤੇ ਜਦੋਂ ਅਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰੀ ਤਾਂ ਉਹ ਸਾਫ਼ ਹੀ ਮੁੱਕਰਦੇ ਨਜ਼ਰ ਆਏ। ਆਪਾਂ ਗੱਲਬਾਤ ਕਰਾਂਗੇ ਮੈਡਮ ਚਰਨਜੀਤ ਨਾਲ ਇਸ ਵਿਸ਼ੇ ਤੇ। ਅੱਜ ਅਸੀਂ ਆਏ ਸੀਗੇ ਧੂਰਕੋਟ ਰਣਸੀਂਹ ਆਂਗਣਵਾੜੀ ਸੈਂਟਰ ਨੰਬਰ 412 ਤੇ 17 ਚ, ਤੇ ਉੱਥੇ ਨਾ ਅੱਜ ਇਹ ਦਲੀਆ ਬਣਾਉਂਦੇ ਹੁੰਦੇ ਨਿੱਕੇ ਨਿੱਕੇ ਬੱਚਿਆਂ ਵਾਸਤੇ। ਇੱਥੇ ਤਕਰੀਬਨ 100-150 ਬੱਚਾ ਹੋਊਗਾ ਤੇ ਉਹਦੇ ਵਿੱਚੋਂ ਉਹ ਬੰਦ ਦਲੀਆ ਸੀ, ਮਾਰਕਫੈੱਡ ਵੱਲੋਂ ਆਉਂਦਾ ਤੇ ਉਹ ਠੇਕੇਦਾਰ ਹੈਗਾ ਜੀ ਇਹਦਾ ਕੋਈ ਸਵੀਟ ਦਲੀਆ ਪ੍ਰੀਮਿਕਸ ਲਿਖਿਆ ਕੋਈ, ਇਹ ਠੇਕੇਦਾਰ ਰਾਹੀਂ ਆਉਂਦਾ ਤੇ ਇਹਦੇ ਵਿੱਚ ਨਾ ਖੰਜ ਖਜੂਰਾ ਸੀਗਾ। ਤੇ ਜੇ ਤਾਂ ਇਹਨਾਂ ਦੇ ਜਵਾਕ ਹੋਣ ਜਿਨ੍ਹਾਂ ਦਾ ਦਲੀਆ ਜਾਂ ਜਿਹੜੇ ਸੰਬੰਧਿਤ ਇਹ ਨਾਲ ਹੈਗੇ ਆ, ਫਿਰ ਤਾਂ ਉਹ ਬਹੁਤ ਚੌਕ ਚੌਕ ਕੇ ਖਵਾਉਂਦੇ ਹੋਣਗੇ। ਜਿਹੜੇ ਵੱਡੇ ਅਫਸਰ ਆ, ਉਹ ਹੋ ਸਕਦਾ ਵੀ ਚੈੱਕ ਚੁੱਕ ਕਰਕੇ ਵੀ ਖਵਾਉਂਦੇ ਹੋਣ, ਕਿਉਂਕਿ ਜਵਾਕਾਂ ਦਾ ਮਾਮਲਾ ਹੁੰਦਾ, ਜਵਾਕ ਤਾਂ ਆਪਦੇ ਹੁੰਦੇ ਨਾ। ਪਰ ਜਿਹੜੇ ਆ ਯਾਰ ਇੱਥੇ ਨਿੱਕੇ ਜਵਾਕ ਆ, ਇਹ ਤਾਂ ਕਿਸੇ ਦੇ ਨਾ ਹੋਏ ਫਿਰ। ਉਹਨਾਂ ਨੂੰ ਤਾਂ ਆਉਂਦਾ ਬਣਿਆ ਬਣਾਇਆ ਵਧੀਆ ਦਲੀਆ ਆਉਂਦਾ। ਦਲੀਆ ਕਿੱਥੇ ਖਾਂਦੇ ਆ ਉਹ? ਉਹ ਤਾਂ ਬਰਗਰਾਂ ਸ਼ਰਗਰਾਂ ਤੋਂ ਥੱਲੇ ਉਤਰਦੇ ਨਹੀਂ, ਠੰਡਾ ਵੀ ਨਹੀਂ ਪੀਂਦੇ, ਦੂਜਾ ਆਮ ਪਾਣੀ ਵੀ ਨਹੀਂ ਪੀਂਦੇ, ਪਾਣੀ ਵੀ ਵਧੀਆ ਪੀਂਦੇ ਆ। ਪਰ ਇਹ ਜਿਹੜੇ ਵਿਚਾਰੇ ਇੱਥੇ ਲੋੜਵੰਦ ਆ, SC ਬੱਚੇ ਆ, BC ਬੱਚੇ ਆ, ਉਹਨਾਂ ਨੂੰ ਆਹ ਦਲੀਆ ਆਉਂਦਾ ਤੇ ਇਹ ਵੀ ਸਾਫ਼ ਨਹੀਂ ਆਉਂਦਾ। ਅੱਗੇ ਆਉਂਦੀ ਹੁੰਦੀ ਸੀ ਕੱਚਾ ਮਾਲ, ਜਾਣੀ ਕਿ ਕਣਕ ਆ ਗਿਆ, ਮੂੰਗੀ ਆ ਗਈ, ਇਹੋ ਜਿਹਾ ਕੁਛ ਹੁੰਦਾ ਸੀ। ਉਹ ਚਲੋ ਉਹ ਇੱਥੇ ਇਹ ਕੰਮ ਕਰਦੀਆਂ ਸੀਗੀਆਂ ਸਾਰੀਆਂ ਤੇ ਨਾਲੇ ਤਾਂ ਚਲੋ ਕੰਮ ਲੱਗੀਆਂ ਰਹਿੰਦੀਆਂ ਸੀ। ਤੇ ਇਹ ਵੀ ਇੱਕ ਚਾਲ ਹੀ ਕਹਿ ਸਕਦੇ ਹਾਂ ਵੀ ਉਹਨਾਂ ਤੋਂ ਉਹ ਵੀ ਕੰਮ ਖੋਹ ਲਿਆ। ਇਹ ਸਿਰਫ ਵਰਤਾਉਣ ਜੋਗੀਆਂ ਛੱਡਤੀਆਂ ਹੁਣ ਵਿਚਾਰੀਆਂ। ਤੇ ਹੋਰ 2 ਸਾਲ ਜੇ 4 ਸਾਲ ਇਹਨਾਂ ਨੂੰ ਇਹਦੇ ਤੋਂ ਵੀ ਵਿਰਵਾ ਕਰ ਦੇਣਾ, ਕਿਉਂਕਿ ਹੋ ਸਕਦਾ ਕੋਈ ਹੋਰ ਸਕੀਮ ਕੱਢ ਦੇਣ ਵੀ ਜਵਾਕਾਂ ਨੂੰ ਤਾਂ ਭਾਈ ਕੰਪਿਊਟਰ ਪੜ੍ਹਾਉਣਗੇ, ਇਹਨਾਂ ਤੋਂ ਆਪਾਂ ਕੀ ਲੈਣਾ। ਇਹੀ ਗੱਲ ਕਰਨ ਆਏ ਸੀ। ਹੁਣ ਅਸੀਂ ਗੱਲ ਕਰਦੇ ਹਾਂ ਮੈਡਮ ਚਰਨਜੀਤ ਕੌਰ ਜੀ ਨਾਲ ਵੀ ਉਹ ਕੀ ਕਹਿਣਾ ਚਾਹੁੰਦੇ।
ਸਤਿ ਸ਼੍ਰੀ ਅਕਾਲ ਜੀ। ਮੈਂ ਚਰਨਜੀਤ ਕੌਰ, ਆਂਗਨਵਾੜੀ ਸੈਂਟਰ ਨੰਬਰ 412 ਵਿੱਚ ਬਤੌਰ ਕੰਮ ਕਰ ਰਹੀ ਹਾਂ। ਮੇਰੇ ਕੋਲੇ ਪਹਿਲਾਂ ਹੀ ਦੋ ਸੈਂਟਰਾਂ ਦਾ ਕੰਮ ਚੱਲ ਰਿਹਾ ਹੈ। 94 ਬੱਚੇ ਲਾਭਪਾਤਰੀ ਬੱਚੇ ਆ ਮੇਰੇ ਤੇ ਸੱਤ ਪ੍ਰੈਗਨੈਂਟ ਆ ਤੇ ਤਿੰਨ ਮੇਰੇ ਕੋਲੇ ਨਰਸਿੰਗ ਆ।
ਉਹਨਾਂ ਨੂੰ ਮੈਂ ਦਲੀਆ, ਖਿਚੜੀ ਜੋ ਵੀ ਸਰਕਾਰ ਦਿੰਦੀ ਆ, ਉਹ ਰਾਸ਼ਨ ਵੰਡਦੀ ਆ। ਮਤਲਬ ਉਹ ਪਹਿਲੇ ਦਿਨ ਲੈ ਕੇ ਜਾਂਦੇ, ਦੂਜੇ ਦਿਨ ਉਹ ਕਹਿਣਗੇ, "ਇਹ ਤਾਂ ਕੌੜਾ ਬਣਦਾ ਜੀ, ਅਸੀਂ ਨਹੀਂ ਖਾਣਾ ਇਹ।" ਤੇ ਉਹਦੇ 'ਚ ਦੱਸੋ ਵੀ ਇਹਦੇ ਸਾਡੀ ਕੀ ਗਲਤੀ? ਸਾਡੀਆਂ ਹੈਲਪਰਾਂ ਪਹਿਲਾਂ ਸਾਡੇ ਕੋਲੇ ਕਣਕ, ਚਾਵਲ, ਦੁੱਧ, ਮੂੰਗੀ, ਇਹ ਚੀਜ਼ਾਂ ਆਉਂਦੀਆਂ ਸੀ, ਵਧੀਆ ਬਣਾ ਕੇ ਖਵਾਉਂਦੇ ਸੀ। ਇਹਦੇ ਵਿੱਚ ਬਣਾ ਕੇ ਹੈਲਪਰਾਂ ਵਧੀਆ ਸਾਫ਼ ਸਫਾਈ ਕਰਕੇ ਚੁੱਕ ਕੇ ਬਣਾਉਂਦੀਆਂ ਸੀ, ਸਾਫ਼ ਕਰਕੇ। ਹੁਣ ਅਸੀਂ ਬੰਦ ਪੈਕਟ ਖੋਲ੍ਹਿਆ ਸਵੇਰੇ, ਅਸੀਂ ਦਲੀਆ ਬਣਾਉਣ ਲੱਗੇ, ਸਾਨੂੰ ਮੈਡਮ ਕਹਿੰਦੇ ਵੀ ਦਲੀਆ ਬਣਾ ਕੇ ਦੇਖੋ, ਵੀ ਪਹਿਲਾਂ ਆਪ ਚੈੱਕ ਕਰੋ, ਫਿਰ ਬੱਚਿਆਂ ਨੂੰ ਖਵਾਓ। ਤੇ ਜਦੋਂ ਅਸੀਂ ਦਲੀਆ ਖੋਲ੍ਹਣ ਲੱਗੇ ਤੇ ਅੱਧਾ ਪੈਕਟ ਪਾਣੀ ਦੇ ਵਿੱਚ ਪਾ ਲਿਆ, ਦੂਸਰਾ ਜਦੋਂ ਅੱਧਾ ਪਾਉਣ ਲੱਗੇ ਤਾਂ ਉਹਦੇ ਵਿੱਚੋਂ ਖੰਜ ਖੰਜੂਰੇ ਦਾ ਐਡਾ ਪੀਸ ਨਿਕਲਿਆ। ਉਹ ਸਾਡੇ ਕੋਲੇ ਪਿਆ ਹੈ ਫਿਲਹਾਲ, ਮੇਰੇ ਕੋਲੇ ਵੀਡੀਓ ਵੀ ਬਣਾਈ ਹੋਈ ਹੈ, ਮੈਂ ਉਹ ਰੱਖੀ ਹੋਈ ਹੈ ਸਾਂਭ ਕੇ, ਤੇ ਉਹ ਮੇਰੇ ਕੋਲੇ ਸਬੂਤ ਵੀ ਪਿਆ ਏ, ਦਲੀਏ ਦਾ ਪੈਕਟ ਵੀ ਪਿਆ ਏ। ਤੇ ਇਸ ਕਰਕੇ ਵੀ ਅਸੀਂ ਸਾਡੀ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਇੱਥੇ ਵਿਹੜੇ ਵਾਲੇ ਬੱਚੇ ਪੜ੍ਹਦੇ, ਗਰੀਬ ਲੋਕਾਂ ਦੇ ਬੱਚੇ ਆ, ਉਹ ਨਹੀਂ ਚੰਗਾ ਖਾ ਸਕਦੇ। ਜੇ ਸਰਕਾਰਾਂ ਵਧੀਆ ਰਾਸ਼ਨ ਦੇਣ ਬੱਚਿਆਂ ਨੂੰ ਤਾਂ ਵਧੀਆ ਖਾ ਸਕਦੇ ਆ। ਤੇ ਅਸੀਂ ਬਣਾ ਕੇ ਦੇਵਾਂਗੇ, ਆਪਦੇ ਹੱਥਾਂ ਨਾਲ ਬਣਾ ਕੇ ਦੇਵਾਂਗੇ। ਤੇ ਉਸ ਤੋਂ ਵੀ ਆਏਂ ਆ ਵੀ ਵਿਹੜੇ ਵਾਲੇ ਬੱਚੇ ਆ, ਵੀ ਜਿਹੋ ਜਿਹਾ ਇਹਨਾਂ ਨੂੰ ਆਉਂਦਾ ਉਹ ਦੇਈ ਚੱਲੋ। ਤੇ ਮਾਰਕਫੈੱਡ ਵਾਲਿਆਂ ਦੀ ਇੱਥੇ ਪੂਰੀ ਪ੍ਰੋਪਰ ਗਲਤੀ ਆ ਵੀ ਉਹ ਚੈੱਕ ਨਹੀਂ ਕਰਦੇ, ਜਿਹੋ ਜਿਹਾ ਆਉਂਦਾ ਉਹ ਪੈਕ ਕਰ ਦਿੰਦੇ ਆ। ਪੈਕਟ ਵਾਲਾ ਖਾਣਾ ਅਸੀਂ ਲੈਣਾ ਹੀ ਨਹੀਂ ਚਾਹੁੰਦੇ। ਸਾਨੂੰ ਪੈਕਟ ਵਾਲਾ ਖਾਣਾ ਜਮਾਂ ਹੀ ਮਨਜ਼ੂਰ ਨਹੀਂ, ਨਾ ਸਾਡੇ ਲਾਭਪਾਤਰੀ ਪੈਕਟ ਵਾਲਾ ਖਾਣਾ ਮਨਜ਼ੂਰ ਕਰਦੇ ਆ। ਤੇ ਇਸ ਕਰਕੇ ਸਾਨੂੰ ਜੋ ਕਣਕ, ਦਲੀਆ, ਖਿਚੜੀ ਬਣਾ ਕੇ ਦਿੰਦੇ, ਜੋ ਮੂੰਗੀ ਆਉਂਦੀ ਆ, ਉਹ ਸਾਨੂੰ ਦਿੱਤੀ ਜਾਵੇ, ਸੁੱਕਾ ਦੁੱਧ ਦਿੱਤਾ ਜਾਵੇ, ਅਸੀਂ ਇੱਥੇ ਬਣਾ ਕੇ ਆਪਦੇ ਹੱਥਾਂ ਨਾਲ ਬੱਚਿਆਂ ਨੂੰ ਖਾਣਾ ਸਾਫ਼ ਸੁਥਰਾ ਦੇ ਸਕੀਏ।
ਹਾਂਜੀ, ਇਹ ਨਾ Department of Social Security, Women and Child Development Punjab the Punjab State Cooperative Supply and Marketing Federation Limited, Chandigarh। ਯਾਨੀ ਕਿ ਹੋ ਸਕਦਾ ਵੀ ਮੇਰੇ ਹਿਸਾਬ ਨਾਲ ਮੈਨੂੰ ਥੋੜ੍ਹੀ ਜਿਹੀ ਘੱਟ ਅੰਗਰੇਜ਼ੀ ਆਉਂਦੀ ਆ, ਵੀ ਇਹ ਮਾਰਕਫੈੱਡ ਲਿਖਿਆ ਹੋਵੇ, ਜੇ ਇਕੱਠਾ ਜਿਹਾ ਕਰੀਏ ਤਾਂ, ਇਕੱਠਾ ਜਿਹਾ ਕਰਕੇ ਮਾਰਕਫੈੱਡ
ਬਣਦਾ। ਦਾ ਖਾਣਾ ਹੁੰਦਾ। ਅੱਗੇ ਸਾਡੇ ਕੋਲੇ ਵੇਰਕਾ ਦੀ ਪੰਜੀਰੀ ਆਉਂਦੀ ਸੀ, ਉਹਦੇ ਵਿੱਚ ਸ਼ੁੱਧ ਦੇਸੀ ਘਿਓ ਪਾਇਆ ਹੁੰਦਾ ਸੀ, ਖੰਡ ਹੁੰਦੀ ਸੀ, ਬਹੁਤ ਵਧੀਆ ਪੰਜੀਰੀ, ਬੱਚੇ ਖੁਸ਼ ਹੋ ਕੇ ਖਾਂਦੇ ਸੀ। ਹੁਣ ਇਹਦੇ ਵਿੱਚ ਰਿਫਾਈਂਡ ਪਾਇਆ ਹੋਇਆਗਾ ਤੇ ਉਹ ਜਦੋਂ ਥੋੜ੍ਹੇ ਦਿਨ ਰੱਖਦੇ ਆ ਤੇ ਉਹ ਪੰਜੀਰੀ ਦਾ ਟੇਸਟ ਖਰਾਬ ਹੋ ਜਾਂਦਾ ਤੇ ਬੱਚੇ ਮਨਜ਼ੂਰ ਹੀ ਨਹੀਂ ਕਰਦੇ, ਕਹਿਣਗੇ, "ਮੈਡਮ ਜੀ, ਅਸੀਂ ਇਹ ਖਾਣਾ ਨਹੀਂ ਖਾਣਾ।"
ਮੈਡਮ ਜੀ, ਹੁਣ ਤੱਕ ਤੁਸੀਂ ਇਸ ਵਿਸ਼ੇ ਤੇ ਕਿਹਨਾਂ ਨਾਲ ਗੱਲ ਕਰ ਚੁੱਕੇ ਹੋ?
ਮੈਂ ਏਟਕ ਜਥੇਬੰਦੀ ਸਰੋਜ ਛੱਪੜੀ ਵਾਲਾ ਦੀ ਜਥੇਬੰਦੀ ਦੀ ਮੈਂ ਹੈਗੀ ਹਾਂ ਜ਼ਿਲ੍ਹਾ ਬਲਾਕ ਪ੍ਰਧਾਨ ਨਿਹਾਲ ਸਿੰਘ ਵਾਲਾ ਦੀ।
ਠੀਕ ਹੈ ਜੀ।
ਤੇ ਮੈਂ ਆਪਦੀ ਜਥੇਬੰਦੀ 'ਚ ਇਹ ਪ੍ਰੋਪਰ ਖਬਰ ਪਾਈ ਆ, ਆਡੀਓ ਵੀ ਪਾਈ ਆ। ਜੀ। ਉਹ ਅਸੀਂ ਮੰਤਰੀ ਤੱਕ ਪਹੁੰਚਾਤੀ ਆ। ਹਾਂਜੀ। ਤੇ ਉਹ ਖਬਰ ਵੀ ਪਹੁੰਚਾਤੀ ਆ, ਆਹ ਫੋਟੋ ਵੀ ਪਹੁੰਚਾਤੀ ਆ ਤੇ ਇਹ ਵੀ ਪਹੁੰਚਾਤੀ ਆ ਵੀ ਇਹੋ ਜਿਹਾ ਸਾਨੂੰ ਘਟੀਆ ਖਾਣਾ ਦਿੰਦੇ ਆ। ਹਾਂਜੀ, ਤੇ ਸਾਡੀ ਜਥੇਬੰਦੀ ਦਾ ਇਹੀ ਐਕਸ਼ਨ ਆ ਵੀ ਅਸੀਂ ਇਹ ਚੀਜ਼ਾਂ ਨੂੰ ਬਖਸ਼ਣਾ ਨਹੀਂ।
ਜੀ ਮੈਡਮ ਜੀ, ਜਥੇਬੰਦੀ ਦਾ ਇਸ ਵਿਸ਼ੇ ਤੇ ਕੀ ਕਹਿਣਾ?
ਜਥੇਬੰਦੀ ਦਾ ਇਸ ਵਿਸ਼ੇ ਤੇ ਇਹੀ ਆ ਵੀ ਸਾਨੂੰ ਇਹ ਰਾਸ਼ਨ, ਸਾਰੀ ਜਥੇਬੰਦੀ ਦਾ ਹੀ ਫੈਸਲਾ ਵੀ ਇਹ ਰਾਸ਼ਨ ਨਹੀਂ ਚਾਹੀਦਾ। ਹਾਂਜੀ। ਉਹ ਕਹਿੰਦੇ ਵੀ ਤੁਸੀਂ ਖਬਰਾਂ ਅਸੀਂ ਵੱਧ ਤੋਂ ਵੱਧ ਲਵਾਈਏ, ਵੀ ਜਦੋਂ ਅਸੀਂ ਲਾਭਪਾਤਰੀ ਵੀ ਬੁਲਾ ਲੈਂਦੇ ਆ ਜਿਹੜੇ ਨਹੀਂ ਇਹ ਖਾਣਾ ਮਨਜ਼ੂਰ ਕਰਦੇ, ਹਾਂਜੀ। ਉਹ ਸਾਨੂੰ ਦੂਸਰੇ ਦਿਨ ਵਾਪਸ ਕਰਨ ਆ ਜਾਂਦੇ ਆ। ਤੇ ਜਥੇਬੰਦੀ ਇਹੀ ਕਹਿੰਦੀ ਵੀ ਇਹ ਸਾਨੂੰ ਰਾਸ਼ਨ ਨਹੀਂ ਚਾਹੀਦਾ, ਕਣਕ, ਚੌਲ ਤੇ ਮੂੰਗੀ, ਸੁੱਕਾ ਦੁੱਧ, ਵੇਰਕਾ ਦੀ ਪੰਜੀਰੀ ਤੇ ਉਹ ਚਾਹੀਦੀ ਆ, ਵਧੀਆ ਰਾਸ਼ਨ ਚਾਹੀਦਾ ਸਾਨੂੰ।
ਜੇ ਆਪਾਂ ਨੂੰ ਕੋਈ ਅਧਿਕਾਰੀ ਇਹ ਸਵਾਲ ਕਰੇ ਵੀ ਇਹ ਤਾਂ ਇਹਦੇ ਵਿੱਚੋਂ ਨਿਕਲਿਆ ਹੀ ਨਹੀਂ, ਤੇ ਆਪਾਂ ਕੀ ਕਵਾਂਗੇ?
ਨਿਕਲਿਆ, ਮੈਂ ਆਪ ਜ਼ਿੰਮੇਵਾਰ ਆ, ਮੇਰੇ ਕੋਲੇ ਪ੍ਰੂਫ ਰੱਖੇ ਹੋਏ ਆ।
ਹਾਂਜੀ।
ਮੇਰੇ ਕੋਲੇ ਉਹ ਕੁੜੀ ਹੈਗੀ ਜਿਹੜੀ ਖਾਣਾ ਬਣਾਉਂਦੀ ਇੱਥੇ ਸਕੂਲ ਦੀ, ਉਹ ਵੀ ਮੇਰੇ ਨਾਲ ਹੈਗੀ ਆ।
ਜੀ। ਕੋਈ ਵੀਡੀਓ ਬਣਾਈ ਆ?
ਹਾਂਜੀ, ਵੀਡੀਓ ਵੀ ਬਣਾਈ ਹੈ।
ਠੀਕ ਹੈ ਜੀ।
ਫੋਟੋ ਵੀ ਖਿੱਚੀ ਮੈਂ ਉਹਦੀ, ਉਸੇ ਟਾਈਮ ਹੀ ਫੋਟੋ ਖਿੱਚੀ ਹੈ, ਉਸੇ ਟਾਈਮ ਹੀ ਮੈਂ ਵੀਡੀਓ ਬਣਾਈ ਹੈ।
ਹਾਂਜੀ।
ਇਹ ਨਹੀਂ ਹੈਗਾ ਵੀ ਮੈਂ ਆਪਦੇ ਕੋਲੋਂ ਪਾਤਾ। ਮੈਡਮ ਨੇ ਸਾਨੂੰ, ਸੀਡੀਪੀਓ ਮੈਡਮ ਨੇ ਕਿਹਾ ਵੀ ਇਹ ਖਾਣਾ ਬਣਾ ਕੇ ਤੁਸੀਂ ਚੈੱਕ ਕਰਨਾ, ਨਹੀਂ ਅਸੀਂ ਐਂ ਦੇ ਦਿੰਦੇ ਆ ਲੋਕਾਂ ਨੂੰ।
ਹਾਂਜੀ।
ਐਂ ਪਾ ਦਿੰਦੇ ਖੋਲ੍ਹ ਕੇ ਲਿਫਾਫੇ ਅਸੀਂ।
ਹਾਂਜੀ।
ਤੇ ਇਹ ਫਿਰ ਐਂ ਨਹੀਂ ਪਤਾ ਹੁਣ ਅਗਲੇ ਦੇ ਘਰੇ ਜਾ ਕੇ ਨਿਕਲਦਾ, ਉਹਨਾਂ ਨੇ ਤਾਂ ਸਾਨੂੰ ਕਹਿਣਾ ਸੀ ਵੀ ਮੈਡਮਾਂ ਨੇ ਪਾ ਕੇ ਦਿੱਤਾ।
ਜੇ ਮੰਨ ਲਓ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਜੇ ਮੰਨ ਲਓ ਇੱਥੇ ਇਹ ਖਾਣਾ ਪੱਕ ਜਾਂਦਾ, ਇਹਨਾਂ ਮੈਡਮਾਂ ਚੋਂ ਕਿਸੇ ਨੇ ਖਾ ਲੈਣਾ ਸੀਗਾ, ਇੱਥੇ ਬੱਚੇ ਖਾਂਦੇ, ਜੇ ਕੋਈ ਜਾਨੀ ਨੁਕਸਾਨ, ਜੇ ਜਾਨੀ ਨੁਕਸਾਨ ਹੁੰਦਾ ਤਾਂ ਉਹਦਾ ਜ਼ਿੰਮੇਵਾਰ ਕੌਣ ਸੀ?
ਜ਼ਹਿਰੀਲੀ ਚੀਜ਼। ਜ਼ਿੰਮੇਵਾਰ ਮਾਰਕਫੈੱਡ ਵਾਲੇ ਆ ਜਾਂ ਮਹਿਕਮੇ ਵਾਲੇ ਆ।
ਜੇ ਮਹਿਕਮੇ ਵਾਲੇ ਦੇ ਵਿੱਚੋਂ ਨਿਕਲਦੇ, ਮੈਨੂੰ ਲੱਗਦਾ ਵੀ ਇਹਦੇ ਵਿੱਚੋਂ ਮਹਿਕਮਾ ਨਿਕਲਦਾ ਨਜ਼ਰ ਆ ਰਿਹਾ।
ਮਹਿਕਮੇ ਵਾਲੇ ਨਿਕਲ ਹੀ ਜਾਣ, ਫਿਰ ਮਾਰਕਫੈੱਡ ਵਾਲੇ ਹੈਗੇ, ਫਿਰ ਮੰਤਰੀ ਤੱਕ ਸਾਡੀ ਅਪਰੋਚ ਹੈਗੀ ਆ।
ਜੀ।
ਹਾਂਜੀ, ਸਾਡੇ ਕੋਲੇ ਪ੍ਰੂਫ ਆ ਨਾ, ਪ੍ਰੂਫ ਰੱਖੇ ਹੋਏ ਆ ਵੀਰੇ ਇਹਦੇ।
ਜੀ।
ਅਸੀਂ ਆਪਦੇ ਕੋਲੋਂ ਤਾਂ ਇਹ ਬਣਾ ਨਹੀਂ ਰਹੇ।
ਹਾਂਜੀ।
ਅਸੀਂ ਪਹਿਲਾਂ ਨਾ ਕਹਿਤਾ, ਅਸੀਂ ਪਹਿਲਾਂ ਇੰਨੇ ਚਿਰ ਦਾ ਖਾਣਾ ਆਉਂਦਾ ਸੀ, ਪਹਿਲਾਂ ਨਾ ਕਹਿਤਾ ਵੀ ਇਹਦੇ ਚੋਂ ਆਹ ਨਿਕਲਦਾ ਜਾਂ ਉਹ ਨਿਕਲਦਾ।
ਹਾਂਜੀ। ਇਹਨਾਂ ਦੀ ਮੰਗ ਇਹ ਆ ਵੀ ਜਿਹੜਾ ਇਹ ਖਾਣਾ ਹੈਗਾ ਨਾ, ਇਹਨੂੰ ਪੈਕਟ ਬੰਦ ਨਾ ਆਵੇ, ਸਾਨੂੰ ਕੋਈ ਲੋੜ ਨਹੀਂ।
ਸਾਨੂੰ ਕਣਕ ਆਵੇ, ਅਸੀਂ ਆਪਦੇ ਹੱਥੀਂ ਸਾਫ਼ ਕਰਕੇ, ਅੱਗੇ ਸਾਨੂੰ ਕਣਕ ਬਹੁਤ ਸਾਫ਼ ਸੁਥਰੀ ਆਉਂਦੀ ਸੀ, ਚਾਵਲ ਬਹੁਤ ਵਧੀਆ ਆਉਂਦੇ ਸੀ।
ਹਾਂ ਹਾਂਜੀ।
ਉਹਦੇ ਵਿੱਚੋਂ ਇੱਕ ਇੱਕ ਦਾਣਾ ਕਰਕੇ ਅਸੀਂ ਉਹਦੇ ਚੋਂ ਸਾਫ਼ ਕਰਦੇ ਸੀ, ਚੁੱਕ ਕੇ ਧੋ ਕੇ ਉਹਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਬਣਾ ਕੇ ਢੱਕ ਕੇ ਸਮਾਰ ਕੇ ਰੱਖਦੇ ਸੀ।
ਜੀ।
ਠੰਡਾ ਹੋਏ ਤੋਂ ਬੱਚਿਆਂ ਨੂੰ ਦਿੰਦੇ ਸੀ, ਬੱਚੇ ਖੁਸ਼ ਹੋ ਕੇ ਖਾਂਦੇ ਸੀ।
ਹਾਂਜੀ ਹਾਂਜੀ।
ਤੁਹਾਡਾ ਇੱਥੇ ਬਹੁਤ ਬਹੁਤ ਧੰਨਵਾਦ ਵੀਰੇ ਆਉਣ ਤੇ। ਜਿਹੜੀ ਸਾਡੀ ਗੱਲ ਆ ਤੁਸੀਂ ਉੱਚ ਅਧਿਕਾਰੀਆਂ ਤੱਕ ਪਹੁੰਚਾਓਗੇ ਤਾਂ ਸਾਡੇ ਬੱਚਿਆਂ ਨੂੰ ਸਾਫ਼ ਸੁਥਰਾ ਖਾਣਾ, ਵਿਹੜੇ ਦੇ ਬੱਚੇ ਆ, ਗਰੀਬ ਲੋਕ ਬੱਚੇ ਆ, ਉਹਨਾਂ ਨੂੰ ਸਾਫ਼ ਸੁਥਰਾ ਖਾਣਾ ਤੁਸੀਂ ਵੀ ਤੁਹਾਡੇ ਰਾਹੀਂ ਸਾਡੇ ਕੋਲੇ ਵਧੀਆ ਖਾਣਾ ਆ ਸਕਦਾ।
ਹਾਂਜੀ। ਇਹ ਮੈਡਮ ਜੀ ਗੱਲ ਪਤਾ ਕੀ ਆ, ਇਹ ਇਕੱਲੇ ਤੁਹਾਡੇ 165 ਬੱਚਿਆਂ ਦੀ ਗੱਲ ਨਹੀਂ, ਇਹ ਜਿਹੜਾ ਖਾਣਾ ਹੈਗਾ ਨਾ, ਇਹ ਆਪਣੇ ਮੈਨੂੰ ਲੱਗਦਾ ਸਾਰੇ ਪੰਜਾਬ 'ਚ ਹੀ ਸਪਲਾਈ ਹੁੰਦਾ ਹੋਣਾ ਜੀ।
ਹਾਂਜੀ, ਪੰਜਾਬ 'ਚ ਹੀ ਜਾਂਦਾ। ਹਾਂਜੀ, ਸਾਰੇ ਪੰਜਾਬ ਦਾ ਹੈ।
ਤੇ ਫਿਰ ਤੁਸੀਂ ਜਦੋਂ ਆਪਣੇ ਸੈਂਟਰ ਚੋਂ ਨਿਕਲ ਸਕਦਾ, ਕੀ ਪਤਾ ਉਹ ਨਾ ਚੈੱਕ ਕਰਦੇ ਹੁਣ ਕੀ ਕੀ ਕੁਝ ਹੋਈ ਜਾਂਦਾ, ਕੋਈ ਬੱਚੇ ਨੂੰ ਟੱਟੀਆਂ।
ਹਾਂਜੀ ਹਾਂਜੀ, ਹੁਣ ਇੱਕ ਇੱਕ ਪੈਕਟ ਆਊਗਾ, ਇੱਕ ਪੈਕਟ ਖੋਲ ਲੈਣਗੇ ਦਫ਼ਤਰ ਵਾਲੇ, ਦੋ ਖੋਲ ਲੈਣਗੇ, ਇੱਕ ਗੱਟਾ ਖੋਲ ਲੈਣਗੇ, ਤੇ ਜਿਹੜਾ 400 ਗੱਟਾ ਆਉਂਦਾ, 500 ਗੱਟਾ ਆਉਂਦਾ, ਉਹਦੇ ਵਿੱਚੋਂ ਕਿਸੇ ਚੋਂ ਵੀ ਆ ਸਕਦੇ, ਇੰਨਾ ਥੋੜੀ ਚੈੱਕ ਕਰ ਸਕਦੇ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ
ਜੇ ਸਾਡੇ ਕੋਲੇ ਬੋਰੀਆਂ ਖੁੱਲੀਆਂ ਹੋਣਗੀਆਂ, ਅਸੀਂ ਢੇਰੀ ਕਰਾਂਗੇ ਉਹਨੂੰ, ਉਹਦੀ ਸਾਫ਼ ਸਫਾਈ ਕਰਾਂਗੇ, ਪੱਖਾ ਲਾ ਕੇ ਕਣਕ ਉਡਾਵਾਂਗੇ ਤੇ ਉਹਦੇ ਵਿੱਚੋਂ ਰੋੜੀ ਮਿੱਟੀ ਸਾਰਾ ਚੁੱਕ ਕੇ ਅਸੀਂ ਉਹਨੂੰ ਸਾਫ਼ ਕਰਕੇ ਫੇਰ ਭਿਆਵਾਂਗੇ।
ਜੀ। ਹਾਂਜੀ ਹਾਂਜੀ। ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਮਕਸਦ ਤੁਹਾਨੂੰ ਥੱਲੇ ਸਿੱਟਣਾ ਨਹੀਂ, ਨਾ ਸਾਡੀ ਇਹ ਸੋਚ ਆ। ਅਸੀਂ ਚਾਹੁੰਦੇ ਹਾਂ ਵੀ ਜਿਨ੍ਹਾਂ ਦੇ ਵੀ ਮੂੰਹ 'ਚ ਪੈਣਾ, ਆਹ ਦਿਖਾਈ ਦੇਵਾਂ, ਜਿਨ੍ਹਾਂ ਦੇ ਮੂੰਹ 'ਚ ਆ ਪੈਣਾ, ਘੱਟੋ ਘੱਟ ਉਹ ਸਾਫ਼ ਸੁਥਰਾ ਹੋਵੇ। ਉਹਨਾਂ ਨੂੰ ਆਪਾਂ ਬੱਚਿਆਂ ਨੂੰ ਦੇਸ਼ ਦਾ ਭਵਿੱਖ ਕਹਿੰਦੇ ਹਾਂ, ਜੇ ਸਾਡਾ ਭਵਿੱਖ ਹੀ ਬਿਮਾਰ ਹੋਇਆ ਤਾਂ ਸਾਡਾ ਕੀ ਹਾਲ ਹੋਊ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਧੰਨਵਾਦ ਜੀ।
ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ।
ਇੱਕ ਦਲੀਆ ਬਚਿਆ ਪਿਆ, ਇਹ ਆਪਾਂ ਪੁੱਛਦੇ ਹਾਂ ਵੀ ਬਚ ਕਿਵੇਂ ਗਿਆ, ਕਿਵੇਂ ਬਚ ਗਿਆ ਜੀ?
ਇਹ ਵੀਰੇ ਜਿਹੜਾ ਇਹਦੇ ਚ ਦਲੀਆ ਸੀ, ਜਿਹੜੀ ਉਹਦੇ ਚੋਂ ਚੀਜ਼ ਨਿਕਲੀ ਸੀ ਹਨਾ, ਉਹ ਅਸੀਂ ਪਲੇਟ ਦੇ ਵਿੱਚ ਪਾ ਲਈ ਸੀਗੀ।
ਹਾਂਜੀ। ਅੱਛਾ ਜੀ।
ਤੇ ਉਹ ਅਸੀਂ ਦਿਖਾਉਣੀ ਵੀ ਸੀ, ਅਸੀਂ ਆਪਦੀ ਵੀਡੀਓ ਵੀ ਬਣਾਈ ਆ, ਫੋਟੋ ਵੀ ਖਿੱਚੀ ਆ।
ਜੀ।
ਤੇ ਉਹ ਸਾਡੇ ਸੁਪਰਵਾਈਜ਼ਰ ਮੈਡਮ ਲੈ ਗਏ। ਹੁਣ ਉਹ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਉਹ ਕੀ ਕਰਦੇ ਆ ਉਹਨੂੰ।
ਹਾਂਜੀ ਹਾਂਜੀ, ਇਹ ਤਾਂ ਗੱਲ
ਹਾਂਜੀ, ਵੀ ਅਸੀਂ ਆਪਦੇ ਕੋਲੋਂ ਦੇਤੀ ਆ ਉਹ ਚੀਜ਼, ਉਹਨਾਂ ਨੂੰ ਸੰਭਾਤੀ ਆ।
ਠੀਕ ਹੈ ਜੀ।
ਹਾਂ, ਉਹ ਇਹ ਨਹੀਂ ਪਤਾ ਵੀ ਉਹ ਵੀ ਸੱਟ ਦੇਣ ਜਾਂ ਕੁਝ ਵੀ ਕਰ ਸਕਦੇ ਆ।
ਹਾਂ, ਚਾਹੇ ਰੱਖਣ ਸਿੱਟਣ।
ਹਾਂਜੀ, ਚਾਹੇ ਰੱਖਣ ਚਾਹੇ ਸਿੱਟਣ।
ਹਾਂਜੀ।
ਵੀ ਅਸੀਂ ਆਪਦੇ ਕੋਲੋਂ, ਸਾਡੇ ਕੋਲੋਂ ਲੈ ਗਏ ਚੱਕ ਕੇ।
ਜੀ।